ਅੱਜ ਮੇਨਲੀ ਜਿਹੜੇ ਮਰੀਜ਼ ਸੱਦੇ ਹੋਏ ਸਨ, ਉਹ ਸਾਰੇ ਜਿਗਰ ਦੀਆਂ ਬਿਮਾਰੀਆਂ ਦੇ ਮਰੀਜ਼ ਸਨ, ਜਿਨ੍ਹਾਂ ਚੋਂ ਬਹੁਤ ਗਿਣਤੀ ਲੋਕ ਉਹ ਸੀ ਜਿਨ੍ਹਾਂ ਦਾ ਲਿਵਰ ਫੇਲ ਹੋ ਚੁੱਕਾ ਸੀ ਤੇ ਉਹਨਾਂ ਦਾ ਪਿਛਲੇ 5 ਸਾਲਾਂ ਦੇ ਅੰਦਰ ਹੀ ਲਿਵਰ ਟ੍ਰਾਂਸਪਲਾਂਟ ਹੋਇਆ ਸੀਗਾ। ਉਹ ਆਪਣੇ ਐਕਸਪੀਰੀਐਂਸਸ ਸ਼ੇਅਰ ਕਰਨ ਆਏ ਸੀ ਉਹਨਾਂ ਲਿਵਰ ਦੇ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਸ਼ਾਇਦ ਲਿਵਰ ਟ੍ਰਾਂਸਪਲਾਂਟ ਦੀ ਅੱਗੇ ਜਾ ਕੇ ਲੋੜ ਪੈ ਸਕਦੀ ਹੈ। ਲਿਵਰ ਦਾ ਇਲਾਜ ਤਾਂ ਪੂਰੇ ਤੌਰ ਤੇ ਸੰਭਵ ਹੈਗਾ। ਸ਼ੁਰੂਆਤੀ ਸਟੇਜ ਦੇ ਵਿੱਚ ਲਾਈਫਸਟਾਈਲ ਚੇਂਜਸ, ਜਿਵੇਂ ਮੈਂ ਗੱਲ ਕੀਤੀ ਹੈ, ਅਤੇ ਬੜੀਆਂ ਵੱਖਰੀਆਂ ਵੱਖਰੀਆਂ ਦਵਾਈਆਂ ਹਨ ਜਿਹਦੇ ਨਾਲ ਲਿਵਰ ਨੂੰ, ਈਵਨ ਇੱਕ ਡੈਮੇਜ ਹੋਏ ਲਿਵਰ ਨੂੰ ਵੀ ਪਿੱਛੇ ਮੋੜਿਆ ਜਾ ਸਕਦਾ ਹੈ। ਤੇ ਸਾਡੀ ਟੀਮ ਦਾ ਮਰਿੰਗੋ ਏਸ਼ੀਆ ਨਾਲ ਬਹੁਤ ਅੱਛਾ ਇੱਕ ਤਾਲਮੇਲ ਪਿਛਲੇ 5 ਵਰ੍ਹਿਆਂ ਤੋਂ, ਔਰ ਇਹ ਅੱਗੇ ਵੀ ਚੱਲਦਾ ਹੀ ਰਹਿਣਾ ਹੈ। ਔਰ ਉਹਦੇ ਨਾਲ ਲੋਕਾਂ ਨੂੰ ਜੇ ਸਮੇਂ ਸਿਰ ਉਹ ਸਹੀ ਸਿੱਖਿਆ ਮਿਲ ਸਕੇ, ਲੋਕ ਉਹਨੂੰ ਫੋਲੋ ਕਰਨ ਔਰ ਟਾਈਮਲੀ ਟ੍ਰਾਂਸਪਲਾਂਟ ਹੋਵੇ, ਤੇ ਉਹ ਲੋਕ ਆਪਣੀ ਪੂਰੀ ਜ਼ਿੰਦਗੀ ਸਹੀ ਤਰੀਕੇ ਨਾਲ ਜਿਉ ਕੇ ਹੀ ਜਾਣ।
ਜਾਣੀ ਮੇਰੀ ਜੀਣ ਦੀ ਉਮੀਦ ਵੀ ਖਤਮ ਹੋ ਚੁੱਕੀ ਸੀ। ਜਿਹੜਾ ਇਹਨਾਂ ਨੇ ਸਾਨੂੰ ਸਹਾਰਾ ਦਿੱਤਾ ਆਪਦਾ, ਸਾਰੀ ਟੀਮ ਨੇ ਇਹਨਾਂ ਦੀ ਨੇ ਬਹੁਤ ਸਾਨੂੰ ਉਹ ਜਾਣੀ ਹੈਂਡਲ ਕੀਤਾ ਇਹਨਾਂ ਨੇ ਸਾਨੂੰ।
ਬੇਸਿਕਲੀ ਅਸੀਂ ਅੱਜ ਆਪਣੇ ਇਸ ਹਸਪੀਟਲ ਦੇ ਵਿੱਚ, ਜਿਹੜਾ AGI ਗੈਸਟ੍ਰੋਸਿਟੀ ਹੈ, ਇੱਥੋਂ ਦੇ ਲਿਵਰ ਟ੍ਰਾਂਸਪਲਾਂਟ OPD ਸ਼ੁਰੂਆਤ ਦੀ ਪੰਜਵੇਂ ਸਾਲਗਿਰਾ ਜਿਹੜੀ ਹੁੰਦੀ, 5th anniversary ਮਨਾਈ ਹੈ। ਔਰ ਇਸ ਦੌਰਾਨ ਪਿਛਲੇ 5 ਸਾਲਾਂ ਦੇ ਵਿੱਚ ਆਲਮੋਸਟ 50 ਪੇਸ਼ੈਂਟਸ ਐਸੇ ਨੇ ਜਿਨ੍ਹਾਂ ਦਾ ਲਿਵਰ ਟ੍ਰਾਂਸਪਲਾਂਟ ਅਸੀਂ ਇੱਥੋਂ ਕਰਾ ਚੁੱਕੇ ਹਾਂ।
ਤੇ ਜਿਵੇਂ ਮਰੀਜ਼ ਵੀ ਕਹਿੰਦੇ ਕਿ ਡਾਕਟਰ ਰੱਬ ਦਾ ਰੂਪ ਹੈ, ਤੋ ਇਸ ਸੇਵਾ ਦਾ ਜਿਹੜਾ ਮਹੱਤਵ ਖਤਮ ਹੋ ਗਿਆ ਸੀ, ਉਹਨੂੰ ਅਸੀਂ ਦੁਬਾਰਾ ਤੋਂ ਕਰਨਾ ਚਾਹੁੰਦੇ ਹਾਂ। ਜੇ ਸ਼ੁਰੂਆਤ ਇਹੀ ਕਰਾਂਗੇ ਤੇ ਸਹੀ ਮਾਇਨਿਆਂ ਦੇ ਵਿੱਚ ਅਸੀਂ ਮਰੀਜ਼ਾਂ ਦਾ ਇਲਾਜ ਕਰ ਸਕਦੇ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਅੱਜਕੱਲ ਲੋਕਾਂ ਦੀ ਡਾਈਟ ਇਸ ਤਰੀਕੇ ਦੀ ਹੋ ਚੁੱਕੀ ਹੈ ਕਿ ਲੋਕ ਲੀਵਰ ਦੇ ਨਾਲ ਜੂਝ ਰਹੇ ਨੇ। ਹਜ਼ਾਰਾਂ ਪੇਸ਼ੈਂਟ ਜਿਹੜੇ ਨੇ ਲੀਵਰ ਦੇ ਬਿਮਾਰੀ ਦੇ ਨਾਲ ਜੂਝ ਰਹੇ ਨੇ, ਪਰ ਤੁਹਾਨੂੰ ਅੱਜ ਸਿਟੀ ਹੈਡਲਾਈਨਸ ਦੀ ਟੀਮ ਇੱਕ ਐਸੀ ਟੀਮ ਦੇ ਨਾਲ ਮਿਲਾਉਣ ਜਾ ਰਹੀ ਹੈ ਜਿਨ੍ਹਾਂ ਨੇ ਅੱਜ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਜਿਹੜਾ ਟ੍ਰੀਟਮੈਂਟ ਉਹਨਾਂ ਦੀ ਕੀਤੀ ਹੈ ਤੇ ਹੁਣ ਤੱਕ ਸਕਸੈਸ ਵੀ ਰਹੇ ਨੇ। ਲੀਵਰ ਦੇ ਪੇਸ਼ੈਂਟ ਅੱਜ ਇੱਥੇ ਪਹੁੰਚੇ ਸੀ, ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨਸ 'ਚ।
Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਸਰ, ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ। ਦੇਖਿਆ ਕਿ ਤੁਸੀਂ ਜਿਸ ਤਰ੍ਹਾਂ ਲੋਕਾਂ ਨੂੰ ਕਹਿ ਰਹੇ ਸੀਗੇ ਕਿ ਸੇਵਾ ਕਰਦੇ ਹੋ, ਇੱਕ ਸਭ ਤੋਂ ਅਲੱਗ ਚੀਜ਼ ਵੇਖਣ ਨੂੰ ਮਿਲੀ। ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿੰਨੇ ਕੁ ਸਮਾਂ ਤੋਂ ਇਹ ਜਿਹੜਾ ਸੇਵਾ ਤੁਹਾਡੀ ਚੱਲ ਰਹੀ ਹੈ?
ਜੇ ਤੁਸੀਂ ਮੇਰੀ ਆਪਣੀ, ਮੇਰਾ ਨਾਮ ਡਾਕਟਰ ਨਿਰਮਲਜੀਤ ਮੱਲੀ ਹੈ ਤੇ ਮੇਰੇ ਨਾਲ ਮੇਰੇ ਸਾਥੀ ਡਾਕਟਰ ਰਾਜੀਵ ਗਰੋਵਰ। ਸੋ ਅਸੀਂ AGI ਦਾ ਗੈਸਟ੍ਰੋ ਸਿਟੀ ਅਦਾਰੇ ਦੇ ਮੈਂ ਚੇਅਰਮੈਨ ਤੇ ਵਾਈਸ ਚੇਅਰਮੈਨ। ਪ੍ਰੈਕਟਿਸ ਦੇ ਵਿੱਚ ਮੈਨੂੰ 23 ਵਰ੍ਹੇ ਹੋ ਗਏ ਹਨ, ਡਾਕਟਰ ਰਾਜੀਵ ਨੂੰ ਲਗਭਗ 18 ਸਾਲ ਦੇ ਨੇੜੇ, ਬਟ ਸਾਡੀ ਇਸ ਟੀਮ ਨੂੰ ਸ਼ੁਰੂ ਕੀਤਿਆਂ ਨੂੰ 5 ਸਾਲ ਪੂਰੇ ਹੋ ਗਏ ਹਨ।
ਜੀ, ਕਿੰਨੇ ਕੁ ਸਰ ਪੇਸ਼ੈਂਟ ਹੁਣ ਤੱਕ ਵੇਖਿਆ ਸੀ? ਘੱਟ ਤੋਂ ਘੱਟ ਇੱਥੇ 100 150 ਦੇ ਪੇਸ਼ੈਂਟ ਆਏ ਸੀ ਜਿਨ੍ਹਾਂ ਦਾ ਟ੍ਰੀਟਮੈਂਟ ਹੋਇਆ, ਡਾਕਟਰਸ ਦੀ ਟੀਮ ਵੀ ਪਹੁੰਚੀ ਸੀ। ਇਹ ਕਿਸ ਕਿਸ ਕੈਟਾਗਰੀ ਦੇ ਪੇਸ਼ੈਂਟ ਪਹੁੰਚੇ ਸੀ?
ਅੱਜ ਮੇਨਲੀ ਜਿਹੜੇ ਮਰੀਜ਼ ਸੱਦੇ ਹੋਏ ਸਨ, ਉਹ ਸਾਰੇ ਜਿਗਰ ਦੀਆਂ ਬਿਮਾਰੀਆਂ ਦੇ ਮਰੀਜ਼ ਸਨ, ਜਿਨ੍ਹਾਂ ਚੋਂ ਬਹੁਤ ਗਿਣਤੀ ਲੋਕ ਉਹ ਸੀ ਜਿਨ੍ਹਾਂ ਦਾ ਲਿਵਰ ਫੇਲ ਹੋ ਚੁੱਕਾ ਸੀ ਤੇ ਉਹਨਾਂ ਦਾ ਪਿਛਲੇ 5 ਸਾਲਾਂ ਦੇ ਅੰਦਰ ਹੀ ਲਿਵਰ ਟ੍ਰਾਂਸਪਲਾਂਟ ਹੋਇਆ ਸੀਗਾ। ਉਹ ਆਪਣੇ ਐਕਸਪੀਰੀਐਂਸਸ ਸ਼ੇਅਰ ਕਰਨ ਆਏ ਸੀ ਉਹਨਾਂ ਲਿਵਰ ਦੇ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਸ਼ਾਇਦ ਲਿਵਰ ਟ੍ਰਾਂਸਪਲਾਂਟ ਦੀ ਅੱਗੇ ਜਾ ਕੇ ਲੋੜ ਪੈ ਸਕਦੀ ਹੈ। ਉਹਨਾਂ 'ਚੋਂ ਮਰੀਜ਼ ਖੁਦ ਵੀ ਸੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਅਤੇ ਉਹ ਰਿਸ਼ਤੇਦਾਰ ਪਹੁੰਚੇ ਹੋਏ ਸੀ ਜਿਨ੍ਹਾਂ ਨੇ ਆਪਣੇ ਉਸ ਰਿਸ਼ਤੇਦਾਰ ਨੂੰ ਲਿਵਰ ਦਾ ਕੁਝ ਹਿੱਸਾ ਦਿੱਤਾ ਸੀ ਲਿਵਰ ਟ੍ਰਾਂਸਪਲਾਂਟ ਦੇ ਦੌਰਾਨ।
ਸਰ, ਲੀਵਰ ਦੀ ਬਿਮਾਰੀ ਅੱਜਕੱਲ੍ਹ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹਜ਼ਾਰਾਂ ਲੋਕਾਂ ਨੂੰ ਹੈ, ਇਹ ਕਿਵੇਂ ਸ਼ੁਰੂਆਤ ਹੁੰਦੀ ਹੈ, ਕੀ ਚੀਜ਼ਾਂ ਦਾ ਲੋਕ ਧਿਆਨ ਨਹੀਂ ਰੱਖਦੇ ਨੇ?
ਕਈ ਇਹਦੇ ਮੁੱਖ ਕਾਰਨ ਹਨ, ਜਿਸ 'ਚ ਕੋਈ ਨੰਬਰ 1 ਕਾਰਨ ਅੱਜ ਵੀ ਸ਼ਰਾਬ ਬਹੁਤ ਵੱਡਾ ਕਾਰਨ ਹੈ। ਜਿਹੜੇ ਲੋਕ ਸ਼ਰਾਬ ਹਰ ਰੋਜ਼ ਪੀਂਦੇ ਹਨ ਤੇ ਵੱਡੀ ਮਿਕਦਾਰ ਸ਼ਰਾਬ ਲੈਂਦੇ ਆ। ਕਾਲਾ ਪੀਲੀਆ ਜਿਹੜਾ ਆਪਣਾ ਪਹਿਲਾਂ ਅੱਗੇ ਪੰਜਾਬ 'ਚ ਇੱਕ ਵੱਡਾ ਕਾਰਨ ਰਿਹਾ, ਲੇਕਿਨ ਉਹ ਹੁਣ ਘੱਟ ਰਿਹਾ, ਜਿਸ 'ਚ ਕਿ B ਅਤੇ C ਪੀਲੀਆ ਦੋਨੋਂ ਦੇ ਕਾਰਨ ਹਨ। ਤੇ ਤੀਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਹੁਣ ਪਿਛਲੇ 10 ਤੋਂ 15 ਵਰ੍ਹਿਆਂ 'ਚ ਸਾਹਮਣੇ ਆਇਆ ਹੈ, ਉਹ ਹੈ ਫੈਟੀ ਲਿਵਰ। ਉਹਨਾਂ ਲੋਕਾਂ ਜਿਹੜੇ ਸ਼ਰਾਬ ਨਹੀਂ ਪੀਂਦੇ ਹੈਗੇ, ਉਹਦਾ ਕਾਰਨ ਮੋਟਾਪਾ ਜਾਂ ਵਜ਼ਨ ਲੋੜ ਤੋਂ ਵੱਧ ਹੋਣਾ, ਫਿਜ਼ੀਕਲ ਐਕਟੀਵਿਟੀ ਐਕਸਰਸਾਈਜ਼ ਲੋੜ ਤੋਂ ਬਹੁਤ ਘੱਟ ਹੋਣੀ ਅਤੇ ਸ਼ੂਗਰ ਜਾਂ ਉਹੋ ਜਿਹੀਆਂ ਬਿਮਾਰੀਆਂ ਦਾ ਨਾਲ ਵੀ ਉਹਨਾਂ ਦੇ ਸਰੀਰ ਦੇ ਵਿੱਚ ਹੋਣਾ।
ਲੀਵਰ ਦੀ ਬਿਮਾਰੀ ਸਰ ਸੁਣਦੇ ਹੀ ਲੋਕਾਂ ਦੇ ਮਾਈਂਡ ਦੇ ਵਿੱਚ ਇਹੀ ਆਉਂਦਾ ਕਿ ਹੁਣ ਇਸ ਦਾ ਇਲਾਜ ਨਹੀਂ ਹੋਣਾ। ਜ਼ਿਆਦਾਤਰ ਅਸੀਂ ਇਹੀ ਵੇਖਿਆ ਹੈ ਕਿ ਜੂਝ ਰਹੇ ਨੇ ਕਈ, 4 ਦਿਨ 5 ਦਿਨ ਹਸਪਤਾਲਾਂ ਦੇ ਵਿੱਚ ਰਹਿੰਦੇ ਆ ਵੀਕ ਮੰਥ ਦੇ ਵਿੱਚ। ਕੀ ਕਹੋਗੇ ਉਹਨਾਂ ਲੋਕਾਂ ਨੂੰ ਕਿ ਵਾਕਈ ਹੁਣ ਟ੍ਰੀਟਮੈਂਟ ਜਿਹੜਾ ਹੋ ਸਕਦਾ ਹੈ? ਕਿਉਂਕਿ ਅੱਜ ਅਸੀਂ ਵੇਖਿਆ ਹੈ ਕਿ ਵਾਕਈ ਇਸ ਦਾ ਟ੍ਰੀਟਮੈਂਟ ਤੁਹਾਡੀ ਟੀਮ ਜਿਹੜੀ ਕਰ ਰਹੀ ਹੈ।
ਲਿਵਰ ਦਾ ਇਲਾਜ ਤਾਂ ਪੂਰੇ ਤੌਰ ਤੇ ਸੰਭਵ ਹੈਗਾ। ਸ਼ੁਰੂਆਤੀ ਸਟੇਜ ਦੇ ਵਿੱਚ ਲਾਈਫ ਸਟਾਈਲ ਚੇਂਜਸ ਜਿਵੇਂ ਮੈਂ ਗੱਲ ਕੀਤੀ ਆ ਅਤੇ ਬੜੀਆਂ ਵੱਖਰੀਆਂ ਵੱਖਰੀਆਂ ਦਵਾਈਆਂ ਹਨ ਜਿਹਦੇ ਨਾਲ ਲਿਵਰ ਨੂੰ, ਈਵਨ ਇੱਕ ਡੈਮੇਜ ਹੋਏ ਲਿਵਰ ਨੂੰ ਵੀ ਪਿੱਛੇ ਮੋੜਿਆ ਜਾ ਸਕਦਾ ਹੈ। ਪਰ ਜਿਨ੍ਹਾਂ ਕੇਸਿਸ ਲਿਵਰ ਬਿਲਕੁਲ ਹੀ ਗਲ ਗਿਆ ਹੈ, ਪੇਟ 'ਚ ਪਾਣੀ ਬਾਰ-ਬਾਰ ਭਰਨ ਲੱਗ ਪਿਆ, ਬੇਹੋਸ਼ੀ ਹੋ ਰਹੀ ਹੈ ਮਰੀਜ਼ ਨੂੰ ਜਾਂ ਖੂਨ ਦੀਆਂ ਉਲਟੀਆਂ ਬਾਰ-ਬਾਰ, ਉਹਦੇ ਵਿੱਚੋਂ ਇੱਕੋ ਇੱਕ ਤਰੀਕਾ ਲਿਵਰ ਟ੍ਰਾਂਸਪਲਾਂਟ ਹੁੰਦਾ ਹੈ। ਪਰ ਜਿਵੇਂ ਸਾਡੀ ਆਪਣੀ ਟੀਮ ਤੇ ਸਾਡੀ ਟੀਮ ਦਾ ਮਰਿੰਗੋ ਏਸ਼ੀਆ ਨਾਲ ਬਹੁਤ ਅੱਛਾ ਇੱਕ ਤਾਲਮੇਲ ਪਿਛਲੇ 5 ਵਰ੍ਹਿਆਂ ਤੋਂ, ਔਰ ਇਹ ਅੱਗੇ ਵੀ ਚੱਲਦਾ ਹੀ ਰਹਿਣਾ ਹੈਗਾ। ਔਰ ਉਹਦੇ ਨਾਲ ਲੋਕਾਂ ਨੂੰ ਜੇ ਸਮੇਂ ਸਿਰ ਉਹ ਸਹੀ ਸਿੱਖਿਆ ਮਿਲ ਸਕੇ, ਲੋਕ ਉਹਨੂੰ ਫੋਲੋ ਕਰਨ ਔਰ ਟਾਈਮਲੀ ਟ੍ਰਾਂਸਪਲਾਂਟ ਹੋਵੇ, ਤੇ ਉਹ ਲੋਕ ਆਪਣੀ ਪੂਰੀ ਜ਼ਿੰਦਗੀ ਸਹੀ ਤਰੀਕੇ ਨਾਲ ਜਿਉ ਕੇ ਹੀ ਜਾਣਗੇ।
ਇਹ ਟ੍ਰੀਟਮੈਂਟ ਹੁੰਦੀ ਕਿੱਥੇ ਸਰ? ਅਲੱਗ-ਅਲੱਗ ਬ੍ਰਾਂਚਿਸ ਨੇ ਜਾਂ ਫਿਰ ਸਿਰਫ ਤੁਹਾਡੇ ਇਸ ਹਸਪਤਾਲ ਵਿੱਚ?
ਨਹੀਂ, ਸਾਡੇ ਹਸਪਤਾਲ ਦੇ ਵਿੱਚ ਤਾਂ ਲਿਵਰ ਦੇ ਮਰੀਜ਼ਾਂ ਨੂੰ ਸਮੇਂ ਨਾਲ ਸਾਰਾ ਜੋ ਵੀ ਉਹਦੇ ਬਾਰੇ ਦੱਸਿਆ ਜਾਂਦਾ ਹੈ। ਟ੍ਰਾਂਸਪਲਾਂਟ ਤੋਂ ਪਹਿਲਾਂ ਦਾ ਸਾਰਾ ਵਰਕਅਪ ਇੱਥੇ ਹੁੰਦਾ ਹੈ। ਟ੍ਰਾਂਸਪਲਾਂਟ ਜਿਹੜਾ ਪਾਰਟ ਹੈਗਾ ਉਹ ਦਿੱਲੀ ਜਾਂ ਗੁੜਗਾਉਂ ਦੇ ਵਿੱਚ ਅਸੀਂ ਕਹਿੰਦੇ ਉੱਥੇ ਹੁੰਦਾ, ਔਰ ਪੋਸਟ ਟ੍ਰਾਂਸਪਲਾਂਟ ਜੋ ਵੀ ਸਾਰਾ ਅੱਗੇ ਟ੍ਰੀਟਮੈਂਟ, ਉਹ ਜਿੰਨੇ ਵੀ ਪੇਸ਼ੈਂਟ ਦੀ ਅੱਗੇ ਦੀ ਲਾਈਫ ਆ, ਉਹ ਸਾਰਾ ਫਿਰ ਇੱਥੇ ਹੀ ਕੀਤਾ ਜਾਂਦਾ ਹੈ।
ਕੀ ਕਹੋਗੇ ਸਰ ਲੋਕਾਂ ਨੂੰ ਜਿਹੜੇ ਟ੍ਰੀਟਮੈਂਟ ਲੈਣਾ ਚਾਹੁੰਦੇ ਨੇ?
ਮੈਂ ਇਹੀ ਕਹੂੰਗਾ ਕਿ ਇੱਕ ਤਾਂ ਆਪਣੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ, ਸਿਹਤ ਦੇ ਬਾਰੇ ਕੋਈ ਵੀ ਤੰਗੀ ਆਉਂਦੀ ਹੈਗੀ ਸਮੇਂ ਸਿਰ ਇੱਕ ਚੰਗੀ ਟੀਮ ਔਰ ਚੰਗੇ ਕਾਬਲ ਡਾਕਟਰ ਨੂੰ ਆ ਕੇ ਮਿਲਣਾ, ਚੰਗੀ ਜੀਵਨ ਸ਼ੈਲੀ ਨੂੰ ਅਪਣਾਉਣਾ ਜਿਹਦੇ ਵਿੱਚ ਨਸ਼ਿਆਂ ਤੋਂ ਦੂਰ ਰਿਹਾ ਜਾਵੇ, ਚੰਗਾ ਤੇ ਸਾਫ਼ ਸੁਥਰਾ ਅਤੇ ਮੋਡਰੇਸ਼ਨ ਦੇ ਵਿੱਚ ਭੋਜਨ, ਸੈਰ ਕਰਨਾ ਬਹੁਤ ਜ਼ਰੂਰੀ ਹੈ, ਵਜ਼ਨ ਨੂੰ ਕੰਟਰੋਲ ਦੇ ਵਿੱਚ ਰੱਖਣਾ, ਪਰ ਇੱਕ ਵਾਰੀ ਦਿੱਕਤਾਂ ਹੋਣ ਲੱਗ ਪੈਂਦੀਆਂ ਹਨ, ਟਾਈਮ ਟੂ ਟਾਈਮ ਆਪਣੀ ਬਲੱਡ ਦੀ ਟੈਸਟਿੰਗ ਤੇ ਅਲਟਰਾਸਾਊਂਡ ਔਰ ਜੋ ਪੋਸੀਬਲ ਇਲਾਜ ਹੈ ਉਹ ਇਲਾਜ ਨੂੰ ਜ਼ਰੂਰ ਚੰਗੀਆਂ ਟੀਮਾਂ ਤੋਂ ਆਪਣਾ ਇਲਾਜ ਕਰਵਾਉਣਾ। ਔਰ ਜੇ ਸਟੇਜ ਫਿਰ ਵੀ ਬਹੁਤ ਅੱਗੇ ਵੱਧ ਗਈ ਹੈ ਤੇ ਟ੍ਰਾਂਸਪਲਾਂਟ ਅੱਜ ਵੀ ਇੱਕ ਬਹੁਤ ਕਾਬਲ ਤਰੀਕਾ ਹੈ ਮਰੀਜ਼ ਨੂੰ ਇੱਕ ਪ੍ਰੋਪਰ ਜ਼ਿੰਦਗੀ ਜਿਉਣ ਦੇ ਵਿੱਚ ਸਹਾਇਕ ਹੋਣ ਦੇ ਵਿੱਚ।
ਮਾਤਾ ਜੀ, ਕੀ ਹਾਲ, ਠੀਕ ਹੋ?
ਹਾਂਜੀ, ਠੀਕ ਹੈ।
ਸੁਣਿਆ ਤੁਹਾਨੂੰ ਲੀਵਰ ਦੀ ਬਿਮਾਰੀ ਸੀ ਤੇ ਇਹਨਾਂ ਦੀ ਟੀਮ ਨੇ ਤੁਹਾਡਾ ਇਲਾਜ ਕੀਤਾ ਜੀ।
ਹਾਂਜੀ, ਪੁਨੀਤ ਸਰ ਨੇ ਬਹੁਤ ਵਧੀਆ ਸਾਨੂੰ ਉਹ ਕੀਤਾ ਉਹਨਾਂ ਨੇ, ਜਾਣੀ ਮੇਰੀ ਜੀਣ ਦੀ ਉਮੀਦ ਵੀ ਖਤਮ ਹੋ ਚੁੱਕੀ ਸੀ, ਜਿਹੜਾ ਇਹਨਾਂ ਨੇ ਸਾਨੂੰ ਸਹਾਰਾ ਦਿੱਤਾ ਆਪਦਾ, ਸਾਰੀ ਟੀਮ ਨੇ ਇਹਨਾਂ ਦੀ ਨੇ ਬਹੁਤ ਸਾਨੂੰ ਉਹ ਜਾਣੀ ਹੈਂਡਲ ਕੀਤਾ ਇਹਨਾਂ ਨੇ ਸਾਨੂੰ।
ਕਿੰਨੇ ਸਮੇਂ ਤੋਂ ਪਰੇਸ਼ਾਨ ਸੀ?
ਮੈਂ 2.5 ਸਾਲ ਤਾਂ ਜੀ ਮੈਂ ਇੱਥੋਂ ਦਵਾਈ ਖਾਧੀ ਹੈ, ਆਪਣੇ ਮੱਲੀ ਸਾਹਿਬ ਤੋਂ ਖਾਧੀ ਸੀਗੀ। ਫਿਰ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਇਹਨਾਂ ਦਾ ਪਨੀਤ ਸਾਹਿਬ ਦਾ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਸੀਂ ਵੀ ਉਹਨਾਂ ਨਾਲ ਗੱਲਬਾਤ ਕਰੋ। ਫਿਰ ਉਹ ਇੱਥੇ ਆਉਂਦੇ ਹੁੰਦੇ ਸੀ, ਮੇਰਾ ਬੇਟਾ ਤੇ ਮੇਰੇ ਹਸਬੈਂਡ, ਇਹ ਦੋਨੇ ਜਾਣੇ ਮਿਲੇ ਉਹਨਾਂ ਨੂੰ। ਫਿਰ ਉਹਨਾਂ ਨੇ ਦੇਖ ਕੇ ਦੱਸਿਆ ਵੀ ਤੁਸੀਂ ਉੱਥੇ ਆ ਜਾਓ, ਵੀ ਉੱਥੇ ਤੁਹਾਡਾ ਵੀ ਆਪਰੇਸ਼ਨ ਹੋਊਗਾ, ਵੀ ਲੀਵਰ ਟ੍ਰਾਂਸਪਲਾਂਟ ਹੋਊਗਾ।
ਫਿਰ ਕਰਾਇਆ ਕਿਵੇਂ ਜੀ? ਡੋਨਰ ਸੀ ਕੋਈ ਕਿ ਕੌਣ ਸੀ? ਸੁਣਿਆ ਤੁਹਾਡੇ ਪਰਿਵਾਰ ਚੋਂ ਸੀਗਾ ਜੀ।
ਹਾਂਜੀ, ਸਾਡੇ ਪਰਿਵਾਰ 'ਚ ਹੀ ਸੀ, ਮੇਰੀ ਨੂੰਹ ਸੀਗੀ। ਹਾਂ।
ਠੀਕ ਹੋ ਅੱਜ ਦੋਨੇ ਜਣੇ?
ਹਾਂਜੀ, ਠੀਕ ਹੈ।
ਕੀ ਕਹੋਗੇ ਡਾਕਟਰਸ ਨੂੰ ਤੇ ਲੋਕਾਂ ਨੂੰ, ਜਿਹੜੇ ਲੋਕ ਬਿਮਾਰੀ ਤੋਂ ਜੂਝ ਰਹੇ ਨੇ, ਜਿਹੜੇ ਉਮੀਦ ਛੱਡ ਚੁੱਕੇ ਨੇ?
ਹਾਂਜੀ, ਉਹਨਾਂ ਨੂੰ ਇਹੀ ਬਸ ਸੰਦੇਸ਼ ਆ ਮੇਰਾ ਤਾਂ ਵੀ ਇਸ ਬਿਮਾਰੀ ਪਿੱਛੇ ਵੀ ਬਿਲਕੁਲ ਵੀ ਘੋਲ ਨਾ ਕਰਨ, ਵੀ ਆਪਦਾ ਜਦ ਵੀ ਥੋੜ੍ਹੀ ਬਹੁਤੀ ਤਕਲੀਫ ਹੋਵੇ ਉਹਨਾਂ ਨੂੰ ਆਪਦਾ ਜਿਹੜੀ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਉਹਨਾਂ ਨੂੰ, ਵੀ ਕੀ ਬਿਮਾਰੀ ਹੈ, ਵੀ ਕਿੰਨਾ ਟਾਈਮ ਲੱਗੂ ਸਾਨੂੰ, ਕਿਸ ਤਰ੍ਹਾਂ ਵੀ ਹੈ, ਦਵਾਈਆਂ ਦੇ ਵਿੱਚ ਨਾ ਪੈਣ ਬਸ।
ਸੋ ਡਾਕਟਰਸ ਦੀ ਸਾਰੀ ਟੀਮ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਅੱਜ ਲੀਵਰ ਦੇ ਬਹੁਤ ਸਾਰੇ ਪੇਸ਼ੈਂਟ ਵੇਖੇ ਤੁਸੀਂ, ਟ੍ਰੀਟਮੈਂਟ ਤਾਂ ਕਰ ਰਹੇ ਹੋ, ਨਾਲ ਸੇਵਾ ਕਰ ਰਹੇ ਹੋ, ਪਹਿਲਾਂ ਕੀ ਕਹੋਗੇ?
ਡਾਕਟਰ ਦਾ ਫਰਜ਼ ਹੀ ਹੈ, ਦੇਖੋ, ਇਲਾਜ ਜੇ ਸੇਵਾ ਦੇ ਰੂਪ ਵਿੱਚ ਹੋਏ ਤਾਂ ਸਹੀ ਮਾਇਨੇ 'ਚ ਉਹਨੂੰ ਇਲਾਜ ਕੀਤਾ ਜਾ ਸਕਦਾ ਹੈ। ਤੇ ਜਿਵੇਂ ਮਰੀਜ਼ ਵੀ ਕਹਿੰਦੇ ਕਿ ਡਾਕਟਰ ਰੱਬ ਦਾ ਰੂਪ ਹੈ, ਤਾਂ ਇਸ ਸੇਵਾ ਦਾ ਜਿਹੜਾ ਮਹੱਤਵ ਖਤਮ ਹੋ ਗਿਆ ਸੀ, ਉਹਨੂੰ ਅਸੀਂ ਦੁਬਾਰਾ ਤੋਂ ਕਰਨਾ ਚਾਹੁੰਦੇ ਹਾਂ। ਜੇ ਸ਼ੁਰੂਆਤ ਇਹੀ ਕਰਾਂਗੇ ਤੇ ਸਹੀ ਮਾਇਨਿਆਂ ਦੇ ਵਿੱਚ ਅਸੀਂ ਮਰੀਜ਼ਾਂ ਦਾ ਇਲਾਜ ਕਰ ਸਕਦੇ ਹਾਂ।
ਅਸੀਂ ਅੱਜ ਵੇਖਿਆ ਇੱਥੇ ਜਿਹੜੇ ਲੋਕ ਆਏ ਸੀ, ਜਿਹੜੇ ਪੇਸ਼ੈਂਟਸ ਆਏ ਸੀ, ਉਹਨਾਂ ਦੇ ਵਿੱਚ ਕਿਸੇ ਨੇ ਆਪਣੀ ਬੇਟੀ ਨੇ ਮਦਰ ਨੂੰ ਦਿੱਤਾ ਹੈ, ਕਿਸੇ ਨੇ ਸੱਸ ਨੇ ਆਪਣੀ ਨੂੰਹ ਨੂੰ ਦਿੱਤਾ। ਇਸ ਤਰੀਕੇ ਦੇ ਪੇਸ਼ੈਂਟ ਵੇਖੇ, ਕੌਣ ਕਿਸ ਨੂੰ ਦੇ ਸਕਦਾ ਲੀਵਰ ਤੇ ਕਿਸ ਕਿਸ ਸਟੇਜ ਦੇ ਲੋਕ, ਯਾਨੀ ਕਿ ਏਜ ਦੀ ਗੱਲ ਕਰ ਲਈਏ ਤਾਂ ਉਹ ਕੌਣ ਕਿਸ ਨੂੰ ਦੇ ਸਕਦਾ?
ਤੇ ਬਹੁਤ ਵਧੀਆ ਸਵਾਲ ਹੈ ਕਿ ਲਿਵਰ ਦਾ ਡੋਨਰ ਕੌਣ ਹੋ ਸਕਦਾ ਹੈ। ਦੋ ਪ੍ਰਕਾਰ ਦੇ ਡੋਨਰ ਹੁੰਦੇ। ਇੱਕ ਤਾਂ ਹੁੰਦਾ ਲਿਵਿੰਗ ਡੋਨਰ, ਪਰਿਵਾਰ ਦਾ ਕੋਈ ਮੈਂਬਰ, ਉਹਦੇ 'ਚ ਜਿਹੜੀ ਇਹ ਤਿੰਨ ਜਨਰੇਸ਼ਨ ਦੇ ਵਿੱਚ ਮਦਰ ਫਾਦਰ ਹੋ ਸਕਦੇ ਹੈ, ਬੱਚੇ ਹੋ ਸਕਦੇ ਹੈ, ਭੈਣ ਭਰਾ ਹੋ ਸਕਦੇ ਹੈ, ਫਸਟ ਡਿਗਰੀ ਰਿਲੇਸ਼ਨ। ਉਸ ਤੋਂ ਇਲਾਵਾ ਪਰਿਵਾਰ ਦੇ ਵਿੱਚ ਕੋਈ ਵੀ ਰਿਸ਼ਤੇਦਾਰੀ 'ਚ ਕਜ਼ਨਸ ਵੀ ਦੇ ਸਕਦੇ ਹੈ। ਦੂਸਰਾ ਹੁੰਦਾ ਡਿਜ਼ੀਜ਼ ਡੋਨਰ, ਕਿ ਅਗਰ ਕਿਸੇ ਪਰਿਵਾਰ ਦੇ ਵਿੱਚ ਡੋਨਰ ਨਹੀਂ ਹੈ ਤਾਂ ਆਪਾਂ ਕੈਡੇਵਰਿਕ ਡੋਨਰ ਵੀ ਲੈ ਸਕਦੇ ਹਾਂ, ਜਿਹਦੇ 'ਚ ਕੋਈ ਬ੍ਰੇਨ ਡੈਡ ਪੇਸ਼ੈਂਟਸ, ਉਹਦੇ ਰਿਸ਼ਤੇਦਾਰ ਆਪਣਾ ਲਿਵਰ ਦੇ ਦੇਣ। ਤੇ ਜੇ ਆਪਾਂ ਲਿਵਿੰਗ ਡੋਨਰ ਦੀ ਗੱਲ ਕਰੀਏ, ਉਹਦੇ 'ਚ ਸਭ ਤੋਂ ਇੰਪੋਰਟੈਂਟ ਏਜ ਜਿਹੜੀ ਹੈਗੀ ਹੈ, it is between 18 to 55।
18 ਸਾਲ ਤੋਂ ਲੈ ਕੇ 55 ਸਾਲ। ਉਹਦੇ 'ਚ ਜੇ ਮੇਨ ਜਿਹੜੀ ਚੀਜ਼ ਹੁੰਦੀ ਕਿ ਉਹਨੂੰ ਕੋਈ ਕੋਮੋਰਬਿਡ ਨਹੀਂ ਹੋਣੀ ਚਾਹੀਦੀ, ਲਿਵਰ ਡਿਜ਼ੀਜ਼ ਨਹੀਂ ਹੋਣੀ ਚਾਹੀਦੀ ਔਰ ਸ਼ੂਗਰ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਜਿਹੜੀ ਹੈ, ਇਹ ਕੰਟਰਾਇੰਡੀਕੇਸ਼ਨ ਨਹੀਂ ਹੈ। ਅਗਰ ਉਸ ਬੰਦੇ ਦਾ ਲਿਵਰ ਹੈਲਦੀ ਹੈ ਤਾਂ ਆਪਾਂ ਕਿਸੇ ਵੀ ਏਜ ਦੇ ਵਿੱਚ ਲਿਵਰ ਦਿੱਤਾ ਜਾ ਸਕਦਾ ਹੈ।
ਸਰ, ਕਿਸ ਕਿਸ ਸਟੇਜ ਦੇ ਜਿਹੜੇ ਪੇਸ਼ੈਂਟਸ ਹੁਣ ਤੱਕ ਆਏ ਨੇ ਜਿਨ੍ਹਾਂ ਨੂੰ ਠੀਕ ਕੀਤਾ ਗਿਆ?
ਲਿਵਰ ਦੀ ਸਟੇਜਾਂ ਦੀ ਗੱਲ ਕਰੀਏ ਨਾ, ਤਾਂ ਦੋ ਤਿੰਨ ਸਟੇਜਾਂ ਹੁੰਦੀਆਂ। ਪਹਿਲੀ ਜਿਹੜੀ ਸਟੇਜ ਹੁੰਦੀ ਜਿਹਨੂੰ ਆਪਾਂ ਬੋਲਦੇ simple fatty liver, bland fatty liver, ਇਹ ਬਹੁਤ ਕਾਮਨ ਹੈ। ਲਗਭਗ 50% ਨਾਰਮਲ ਪਾਪੂਲੇਸ਼ਨ ਨੂੰ ਫੈਟੀ ਲਿਵਰ ਹੈ। ਉਸ ਤੋਂ ਅਗਲੀ ਸਟੇਜ ਹੁੰਦੀ ਜਿਹੜੀ ਡਾਇਗਨੋਜ਼ ਨਹੀਂ ਹੁੰਦੀ, ਉਹਨੂੰ ਅਸੀਂ ਬੋਲਦੇ ਹਾਂ ਨੈਸ਼ ਔਰ ਮੈਸ਼। ਉਹਦੇ 'ਚ ਫੈਟੀ ਲਿਵਰ ਦੇ ਨਾਲ ਨਾਲ ਲਿਵਰ ਦੇ ਟੈਸਟ ਵਿਗੜੇ ਹੁੰਦੇ ਹਨ ਔਰ ਇੱਕ ਟੈਸਟ ਹੁੰਦਾ ਫਾਈਬਰੋਸਕੈਨ, ਉਹ ਕਰਦੇ ਆ। ਉਹਦੇ ਚ ਆ ਜਾਂਦਾ ਕਿ ਲਿਵਰ ਦੇਖਣ ਨੂੰ ਤਾਂ ਫੈਟੀ ਲਿਵਰ ਹੈ, ਲੇਕਿਨ ਉਹਦੀ ਜਿਹੜਾ ਪ੍ਰੈਸ਼ਰ ਹੈ, ਲਿਵਰ ਦੀ ਸਟਿਫਨੈਸ ਵੱਧ ਜਾਂਦੀ ਹੈ। ਇਹ ਜਿਹੜੀ ਡਿਜ਼ੀਜ਼ ਜਿਹੜੀ ਸਟੇਜ ਹੈ, ਕਈ ਸਾਲ ਰਹਿੰਦੀ ਹੈ, ਉਹ ਬਿਨਾਂ ਟੈਸਟਾਂ ਦੇ ਡਾਇਗਨੋਜ਼ ਨਹੀਂ ਹੋ ਸਕਦੀ। ਤੀਸਰੀ ਆ ਜਾਂਦੀ ਸਿਰੋਸਿਸ। ਜਦੋਂ ਇੱਕ ਵਾਰੀ ਲਿਵਰ ਸੁੰਗੜ ਜਾਂਦਾ, ਉਹਦਾ ਪ੍ਰੈਸ਼ਰ ਵੱਧ ਜਾਂਦਾ, ਉਹਨੂੰ ਆਪਾਂ ਬੋਲਦੇ ਸਿਰੋਸਿਸ। ਇੱਥੋਂ ਤੱਕ ਚੀਜ਼ਾਂ ਨੂੰ ਰਿਵਰਸ ਕਰ ਸਕਦੇ ਹਾਂ, ਪਰ ਅਗਰ ਸਿਰੋਸਿਸ ਵਾਲੇ ਪੇਸ਼ੈਂਟ ਦੀ ਸਿੰਪਟਮ ਆ ਗਏ ਕਿ ਉਹ ਡਾਊਨ ਹੋ ਗਿਆ, ਲਾਈਕ ਪੇਟ 'ਚ ਪਾਣੀ ਭਰ ਗਿਆ, ਖੂਨ ਦੀ ਉਲਟੀ, ਬੇਹੋਸ਼ੀ, ਗੁਰਦੇ ਖਰਾਬੀ, ਫਿਰ ਮੈਡੀਕਲੀ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਪਰ ਕਈ ਵਾਰੀ ਐਸੀ ਸਟੇਜ ਆ ਜਾਂਦੀ ਕਿ ਲਿਵਰ ਬਹੁਤ ਹੀ ਜ਼ਿਆਦਾ ਡਾਊਨ ਹੋਇਆ, ਉਹਦਾ ਫੰਕਸ਼ਨ ਰਿਕਵਰ ਨਹੀਂ ਹੁੰਦਾ, ਉਹਨਾਂ ਮਰੀਜ਼ਾਂ ਦੇ ਵਿੱਚ ਆਪਾਂ ਨੂੰ ਟਰਾਂਸਪਲਾਂਟ ਦੀ ਲੋੜ ਪੈਂਦੀ ਹੈ।
ਸਰ, ਟਰਾਂਸਪਲਾਂਟ ਤੋਂ ਇਲਾਵਾ ਵੀ ਕੋਈ ਹੱਲ ਹੈਗਾ ਇਹਦਾ? ਕਿ ਕਈ ਵਾਰੀ ਹੁੰਦਾ ਡਾਕਟਰਸ ਕਈ ਅਜਿਹੇ ਥਾਵਾਂ ਤੇ ਜਾਂਦੇ, ਉਹ ਕਹਿੰਦੇ ਵੀ ਨਹੀਂ, ਇਹ ਹੱਲ ਨਹੀਂ ਹੈਗਾ ਇਹਦਾ, ਸੋਲੂਸ਼ਨ ਨਹੀਂ ਹੈਗਾ ਇਹਦਾ, ਉਹਦੇ ਲਈ ਵੀ ਹੈ ਕੋਈ ਸੋਲੂਸ਼ਨ?
ਦੇਖੋ, ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੇ ਲਿਵਰ ਅਰਲੀ ਸਟੇਜ ਤੇ ਸਿੰਪਲ ਫੈਟੀ ਲਿਵਰ ਹੈ, ਲਾਈਫ ਸਟਾਈਲ ਹੀ ਠੀਕ ਕਰ ਦੂਗਾ। ਅਗਰ ਲਿਵਰ ਡਿਜ਼ੀਜ਼ ਹੋ ਗਈ ਹੈ ਤਾਂ ਉਹਦੇ ਚ ਪ੍ਰੋਪਰ ਲਿਵਰ ਦਾ ਟ੍ਰੀਟਮੈਂਟ ਚਾਹੀਦਾ ਹੈ। ਕਈ ਵਾਰੀ ਆਪਾਂ ਕਹਿੰਦੇ ਕਿ ਇਹਦਾ ਇਲਾਜ ਪੋਸੀਬਲ ਹੀ ਨਹੀਂ ਹੈ, ਉਸ ਚੱਕਰ 'ਚ ਕਈ ਵਾਰੀ ਬਹੁਤ ਸੀ ਦਵਾਈਆਂ ਐਸੀਆਂ ਲੈਣੀਆਂ ਚਾਹੀਦੀਆਂ ਨੇ ਜਿਹੜੀਆਂ ਕਿ ਰੈਕਗਨਾਈਜ਼ ਨਹੀਂ ਹੈ। ਕੁਝ ਲੋਕ ਕਿਸੇ ਦੇ ਕਹਿਣ ਤੇ ਦਵਾਈਆਂ ਲੈਣੀ ਸ਼ੁਰੂ ਕਰ ਦਿੰਦੇ ਹੈ, ਤਾਂ ਲਿਵਰ ਆਲਰੇਡੀ ਵੀਕ ਹੈ, ਉਹਨੂੰ ਜੇ ਟਰਾਂਸਪਲਾਂਟ ਦੀ ਲੋੜ ਹੈ, ਐਸੀਆਂ ਅਨਨੈਸੈਸਰੀ ਦਵਾਈਆਂ ਜਿਹੜੀਆਂ ਸਰਟੀਫਾਈਡ ਨਹੀਂ ਹੈ, ਸਾਨੂੰ ਪਤਾ ਨਹੀਂ ਹੈ, ਇਨਫੈਕਟ ਉਹ ਪੇਸ਼ੈਂਟ ਦੀ ਜਿਹੜੀ ਵਿੰਡੋ ਹੈ ਉਹ ਵੀ ਖਤਮ ਹੋ ਜਾਂਦੀ ਹੈ। ਤਾਂ ਕਈ ਵਾਰੀ ਉਹ ਪੇਸ਼ੈਂਟ ਇੰਨੇ ਡਾਊਨ ਹੋ ਜਾਂਦੇ because ਇਲਾਜ ਬੰਦ ਕਰ ਦਿੰਦੇ ਹੈ, ਇੱਕ ਲੈਵਲ ਤੋਂ ਬਾਅਦ ਉਹ ਟਰਾਂਸਪਲਾਂਟ ਵੀ ਆਪਾਂ ਉਹਨਾਂ ਦਾ ਨਹੀਂ ਕਰ ਪਾਉਂਦੇ।
ਸੁਣਿਆ ਕਿ ਸਰ, 60 ਸਾਲ ਤੋਂ ਬਾਅਦ ਏਜ ਜਿਹੜੇ ਹੁੰਦੇ ਉਹ ਨਹੀਂ ਕਰਾ ਸਕਦੇ, ਉਹਨਾਂ ਦੀ ਬਾਡੀ ਆਲਰੇਡੀ ਵੀਕ ਹੋ ਜਾਂਦੀ ਹੈ ਤੇ ਉਹ ਨਹੀਂ ਉਹ ਕਰਾ ਸਕਦੇ ਜੀ?
ਬਹੁਤ ਵਧੀਆ ਵਧੀਆ ਤੁਹਾਡਾ ਨਾ ਕੁਐਸਚਨ ਹੈ। ਇਹਦੇ 'ਚ ਇੱਕ ਜਿਹੜੀ ਐਕਚੁਅਲ ਏਜ ਹੁੰਦੀ 55, ਬਟ ਐਕਚੁਅਲ ਏਜ ਦੇ ਨਾਲ ਇੱਕ ਹੋਰ ਚੀਜ਼ ਹੁੰਦਾ ਬਾਇਓਲੋਜੀਕਲ ਏਜ, ਕਿ ਅਗਰ ਕੋਈ ਇਨਸਾਨ 70 ਸਾਲ ਦਾ ਹੈ ਲੇਕਿਨ ਉਹ ਫਿਟ ਬਹੁਤ ਹੈ, ਉਹਨੂੰ ਲਿਵਰ ਦੀ ਪ੍ਰੋਬਲਮ ਹੈਗੀ ਹੈ, ਤਾਂ ਉਹਨਾਂ ਮਰੀਜ਼ਾਂ 'ਚ ਸਪੈਸ਼ਲ ਸਰਕਮਸਟੈਂਸਿਸ 'ਚ ਲਿਵਰ ਟ੍ਰਾਂਸਪਲਾਂਟ ਵੀ ਕੀਤਾ ਜਾ ਸਕਦਾ ਹੈ। ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਦੋ ਤਿੰਨ ਪੇਸ਼ੈਂਟ ਐਸੇ ਸੀ ਜਿਨ੍ਹਾਂ ਦੀ ਉਮਰ 60 65 ਸਾਲ ਸੀ, ਉਹਨਾਂ ਦਾ ਲਿਵਰ ਟ੍ਰਾਂਸਪਲਾਂਟ ਬੜਾ ਸਕਸੈਸਫੁਲ ਹੋ ਗਿਆ।
ਅੱਜ ਦੇਖਿਆ ਸੀ ਸ਼ੀਲਡਾਂ ਵੀ ਦਿੱਤੀਆਂ ਗਈਆਂ ਲੋਕਾਂ ਨੂੰ, ਸਨਮਾਨਿਤ ਵੀ ਕੀਤਾ ਗਿਆ, ਉਹ ਲੋਕ ਕੌਣ ਸੀ ਸਰ?
ਐਸਾ ਕਿ ਅੱਜ ਦੇ ਦਿਨ ਨੂੰ ਅਸੀਂ ਮਨਾਉਣਾ ਚਾਹੁੰਦੇ ਹਾਂ ਕਿ ਇੱਕ ਐਸਾ ਦਿਨ ਜਿਹਦੇ 'ਚ ਜਿਨ੍ਹਾਂ ਦਾ ਲਿਵਰ ਟ੍ਰਾਂਸਪਲਾਂਟ ਹੋਇਆ ਉਹ ਤੇ ਉਹਨਾਂ ਦੇ ਪਰਿਵਾਰ ਦੇ ਉਹ ਬੰਦੇ ਜਿਨ੍ਹਾਂ ਨੇ ਆਪਣਾ ਲਿਵਰ ਦਿੱਤਾ, ਡੋਨਰ, ਉਹਨਾਂ ਨੂੰ ਸਨਮਾਨ ਕਰਨ ਵਾਸਤੇ ਸ਼ੀਲਡਾਂ ਦਿੱਤੀਆਂ ਗਈਆਂ ਤਾਂ ਕਿ ਉਹਨਾਂ ਨੇ ਆਪਣੇ ਪਰਿਵਾਰ ਦੇ ਮੈਂਬਰ ਨੂੰ ਇੱਕ ਨਵਾਂ ਜੀਵਨ ਦਾਨ ਦਿੱਤਾ ਹੈ। ਤੋ ਟੀਮ AGI ਗੈਸਟ੍ਰੋਸਿਟੀ ਤੇ ਮਰਿੰਗੋ ਏਸ਼ੀਆ ਦੋਨਾਂ ਨੇ ਮਿਲ ਕੇ ਉਹਨਾਂ ਦੋਨੋਂ ਜਿਹੜੇ ਰਿਸ਼ਤੇਦਾਰ ਹੈਗੇ, ਉਹਨਾਂ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਹੈ।
ਜੀ, ਡਾਕਟਰ ਜਸਮੀਤ ਸਿੰਘ ਢਿੰਗਰਾ ਜੀ।
ਕੀ ਕਹੋਗੇ ਸਰ, ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਹੋ? ਕਈ ਪੇਸ਼ੈਂਟਸ ਅੱਜ ਦੇਖੇ ਜਿਨ੍ਹਾਂ ਨੇ ਉਮੀਦ ਛੱਡਤੀ ਸੀ ਵੀ ਸਾਡਾ ਲੀਵਰ ਸਹੀ ਹੋਵੇਗਾ, ਉਹ ਵੀ ਅੱਜ ਸਹੀ ਕਰਵਾ ਕੇ ਬੈਠੇ ਹੈ। ਕੀ ਕਹੋਗੇ?
ਯੈਸ, ਸੋ ਇਹੀ ਅੱਜ ਜਿਹੜਾ ਉਪਰਾਲਾ ਅਸੀਂ ਕੀਤਾ, ਬੇਸਿਕਲੀ ਅਸੀਂ ਅੱਜ ਆਪਣੇ ਇਸ ਹਸਪੀਟਲ ਦੇ ਵਿੱਚ ਜਿਹੜਾ AGI ਗੈਸਟ੍ਰੋਸਿਟੀ ਹੈ, ਇੱਥੋਂ ਦੇ ਲਿਵਰ ਟ੍ਰਾਂਸਪਲਾਂਟ OPD ਦੀ ਸ਼ੁਰੂਆਤ ਦੀ ਪੰਜਵੇਂ ਸਾਲਗਿਰਾ ਜਿਹੜੀ ਹੁੰਦੀ, 5th anniversary ਮਨਾਈ ਹੈ। ਔਰ ਇਸ ਦੌਰਾਨ ਪਿਛਲੇ 5 ਸਾਲਾਂ ਦੇ ਵਿੱਚ ਆਲਮੋਸਟ 50 ਪੇਸ਼ੈਂਟਸ ਐਸੇ ਨੇ ਜਿਨ੍ਹਾਂ ਦਾ ਲਿਵਰ ਟ੍ਰਾਂਸਪਲਾਂਟ ਅਸੀਂ ਇੱਥੋਂ ਕਰਾ ਚੁੱਕੇ ਹਾਂ। ਸੋ ਬੇਸਿਕਲੀ ਆਲਮੋਸਟ ਤੁਸੀਂ ਕਹਿ ਲਓ ਹਰ ਮਹੀਨੇ ਦੇ ਵਿੱਚ ਇੱਕ ਮਰੀਜ਼ ਐਸਾ ਆ ਜਾਂਦਾ ਹੈ ਜਿਹਨੂੰ ਲਿਵਰ ਟ੍ਰਾਂਸਪਲਾਂਟ ਦੀ ਲੋੜ ਪੈਂਦੀ ਹੈ ਤੇ almost more than 95% success rate ਰਿਹਾ ਸਾਡੇ ਹਸਪੀਟਲ ਦਾ। ਤਾਂ ਇਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ ਆਪਣੇ ਮਰੀਜ਼ਾਂ ਦਾ ਜਿਨ੍ਹਾਂ ਨੇ ਸਾਡੇ ਉੱਤੇ ਵਿਸ਼ਵਾਸ ਰੱਖਿਆ, ਸਹੀ ਟਾਈਮ ਤੇ ਦਿੱਤੀ ਸਲਾਹ ਮੰਨੀ। ਔਰ ਜਿਹੜੀ ਮੈਰਿੰਗੋ ਏਸ਼ੀਆ ਦਿੱਲੀ ਦੇ ਵਿੱਚ ਟੀਮ ਹੈ, ਡਾਕਟਰ ਪੁਨੀਤ ਸਿੰਗਲਾ ਜੀ ਜੋ ਬਹੁਤ ਅੱਛੇ ਲਿਵਰ ਟ੍ਰਾਂਸਪਲਾਂਟ ਸਰਜਨ ਨੇ, ਜਿਨ੍ਹਾਂ ਦਾ ਆਪ ਦਾ ਤਜਰਬਾ 2000 ਟ੍ਰਾਂਸਪਲਾਂਟਸ ਤੋਂ ਵੱਧ ਦਾ ਹੈਗਾ, ਉਹਨਾਂ ਨੇ ਜਿਹੜਾ ਇੰਨੇ ਅੱਛੇ ਤਰੀਕੇ ਨਾਲ ਇਹਨਾਂ ਪੇਸ਼ੈਂਟਸ ਨੂੰ ਡੀਲ ਕੀਤਾ, ਉੱਥੇ ਟ੍ਰਾਂਸਪਲਾਂਟ ਹੋਇਆ ਔਰ ਉਹਦੇ ਬਾਅਦ ਇਸੇ ਹਸਪੀਟਲ ਦੇ ਵਿੱਚ, ਇਸੇ ਅਦਾਰੇ ਦੇ ਅੰਦਰ ਉਹਨਾਂ ਦਾ ਫੋਲੋ ਅਪ ਹੁੰਦਾ ਰਿਹਾ। ਤੇ ਉਹੀ ਸਾਡੇ ਮਰੀਜ਼ ਸਾਰੇ ਜਿਹੜੇ ਨਾਲ ਜੁੜੇ ਹੋਏ ਨੇ, ਅੱਜ ਸਾਡੇ ਨਾਲ ਪ੍ਰੈਜ਼ੈਂਟ ਸੀਗੇ। ਤੇ 50 ਦੇ ਵਿੱਚੋਂ ਆਲਮੋਸਟ 30 ਮਰੀਜ਼ ਸਾਡੇ ਨਾਲ ਸੀ ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕੀਤਾ। ਤੇ ਇਹੀ ਲੋਕਾਂ ਨੂੰ ਇਹ ਜਾਣਕਾਰੀ ਦੇਣ ਦੇ ਲਈ ਕਿ ਲਿਵਰ ਟ੍ਰਾਂਸਪਲਾਂਟ ਇੱਕ ਬਹੁਤ ਅੱਛੀ ਤਕਨੀਕ ਹੈ ਜਿਹਦੇ ਨਾਲ ਜਿਹੜਾ ਪੇਸ਼ੈਂਟ ਆਪਣੀ ਜ਼ਿੰਦਗੀ ਤੋਂ ਆਲਮੋਸਟ ਹਾਰ ਚੁੱਕਿਆ, ਜਿਹਦਾ ਲਿਵਰ ਖਰਾਬ ਹੈ, ਉਹਨੂੰ ਪਤਾ ਹੈ ਕਿ ਹੁਣ ਬਹੁਤ ਸਮਾਂ ਨਹੀਂ ਹੈ ਉਹਦੇ ਕੋਲ, ਜੇ ਸਹੀ ਟਾਈਮ ਤੇ ਸਹੀ ਸਲਾਹ ਮੰਨ ਕੇ ਉਹ ਲਿਵਰ ਟ੍ਰਾਂਸਪਲਾਂਟ ਕਰਵਾ ਲੇ ਤੇ ਇੱਕ ਨਵਾਂ ਜੀਵਨ ਮਿਲ ਜਾਂਦਾ ਹੈ। ਤੇ ਇਹ ਉਪਰਾਲਾ ਸੀਗਾ ਉਹਨਾਂ ਪੇਸ਼ੈਂਟਸ ਨੂੰ ਸਨਮਾਨ ਕਰਨ ਦਾ ਔਰ ਉਹਨਾਂ ਡੋਨਰਸ ਨੂੰ ਵੀ ਸਨਮਾਨ ਕਰਨ ਦਾ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜਾਂ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ, ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਪਹੁੰਚਾਉਣਾ ਕਿ ਇਹ ਵਾਕਈ ਇੱਕ ਚੀਜ਼ ਹੈ ਜਿਹਨੇ ਜ਼ਿੰਦਗੀ ਬਦਲੀਆਂ ਨੇ ਤੇ ਲੋਕਾਂ ਨੇ ਦਿਲ ਨਹੀਂ ਛੱਡਣਾ। ਜਦੋਂ ਕਦੇ ਕੋਈ ਤੰਗੀ ਹੁੰਦੀ ਹੈ, ਸਹੀ ਥਾਂ ਤੇ ਪਹੁੰਚ ਕੇ ਸਹੀ ਸਲਾਹ ਲਓ, ਜਿਹਦੇ ਨਾਲ ਉਹ ਜਿਨ੍ਹਾਂ ਦੇ ਖਰਾਬ ਲਿਵਰ ਨੇ, ਜੇ ਪੋਸੀਬਿਲਿਟੀ ਹੈ ਲਿਵਰ ਟ੍ਰਾਂਸਪਲਾਂਟ ਦੀ, ਉਹ ਕਰਕੇ ਇੱਕ ਨਵੀਂ ਜ਼ਿੰਦਗੀ ਦੀ ਉਮੀਦ ਬਣ ਜਾਂਦੀ ਹੈ।
ਜਿਹੜੇ ਡੋਨਰ ਨੇ ਸਰ, ਉਹਨਾਂ ਦੇ ਵੀ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਹੁੰਦਾ ਹੈ ਕਿ ਜੇ ਮੈਂ ਆਪਣਾ ਲੀਵਰ ਕਿਸੇ ਨੂੰ ਦੇ ਰਿਹਾ ਤੇ ਮੇਰੀ ਸਿਹਤ ਦੇ ਵਿੱਚ ਫਰਕ ਪਏਗਾ, ਮੈਂ ਕਮਜ਼ੋਰ ਹੋਵਾਂਗਾ ਜਾਂ ਫਿਰ ਮੈਂ ਕਿਸ ਤਰ੍ਹਾਂ ਰਵਾਂਗਾ?
ਸੋ ਬਹੁਤ ਹੀ ਅੱਛਾ ਸਵਾਲ ਹੈ। ਇੱਕ ਡੋਨਰ ਜਿਹਨੇ ਇੰਨੀ ਵੱਡੀ ਸਰਜਰੀ ਲਿਵਰ ਦੀ ਕਰਾ ਕੇ ਲਿਵਰ ਦਾ ਇੱਕ ਤਿਹਾਈ ਹਿੱਸਾ ਆਪਣਾ ਦੇਣਾ ਹੈ, ਉਹਦੇ ਮਨ ਦੇ ਵਿੱਚ ਬਹੁਤ ਡੂੰਘੇ ਸਵਾਲ ਹੁੰਦੇ ਨੇ ਕਿ ਮੇਰਾ ਕੀ ਹੋਏਗਾ, ਕੀ ਮੈਨੂੰ ਅੱਗੇ ਚੱਲ ਕੇ ਮੇਰੀ ਸਿਹਤ ਤੇ ਕੋਈ ਅਸਰ ਤਾਂ ਨਹੀਂ ਪਏਗਾ, ਜਾਂ ਜਿੱਦਾਂ ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਪੇਰੈਂਟਸ ਨੂੰ ਦਿੱਤਾ ਜਾਂ ਆਪਣੇ ਭਰਾਵਾਂ ਨੂੰ ਦਿੱਤਾ ਕਿ ਕੱਲ੍ਹ ਨੂੰ ਮੈਨੂੰ ਪ੍ਰੈਗਨੈਂਸੀ ਹੋਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ। ਸੋ ਇਹ ਸਾਰੇ ਜਿਹੜੇ ਸੀਗੇ ਵਹਿਮ ਹੀ ਕਵਾਂਗੇ ਅਸੀਂ ਸੀਗੇ ਨੇ। ਜੇ ਸਹੀ ਤਰੀਕੇ ਨਾਲ ਟ੍ਰਾਂਸਪਲਾਂਟ ਕੀਤਾ ਜਾਏ, ਉਹਨਾਂ ਪੇਸ਼ੈਂਟਸ ਨੂੰ ਹੁਣ ਫੋਲੋ ਅਪ ਕੀਤਾ, ਅੱਜ ਇਟਸੈਲਫ ਅੱਜ ਜਿਹੜਾ ਅਸੀਂ ਪੇਸ਼ੈਂਟਸ ਬੁਲਾਏ ਸੀ, ਤਿੰਨ ਐਸੀ ਡਾਟਰਸ ਨੇ ਜਿਨ੍ਹਾਂ ਨੇ ਲਿਵਰ ਟ੍ਰਾਂਸਪਲਾਂਟ ਦੇ ਲਈ ਡੋਨੇਟ ਕੀਤਾ ਆਪਣਾ ਲਿਵਰ। ਕਿਸੇ ਨੇ ਆਪਣੇ ਫਾਦਰ ਨੂੰ ਦਿੱਤਾ, ਇੱਕ ਨੇ ਆਪਣੀ ਮਦਰ ਇਨ ਲਾਅ ਨੂੰ ਦਿੱਤਾ ਔਰ ਉਹ ਉਸ ਦੇ ਬਾਅਦ they have gone through pregnancy also, pregnancy ਹੋ ਕੇ ਹੁਣ ਬੱਚੇ ਵੀ ਹੈਗੇ ਉਹਨਾਂ ਦੇ।
Not only that, even ਜਿਹੜੇ ਕੋਈ ਵੱਡੀ ਉਮਰ ਦੇ ਹੁੰਦੇ ਆ ਪੇਸ਼ੈਂਟਸ, ਇੱਕ 55 ਸਾਲ ਦੇ ਸੀਗੇ ਪੇਸ਼ੈਂਟ ਜਿਨ੍ਹਾਂ ਨੇ ਆਪਣੇ ਵਾਈਫ ਨੂੰ ਦਿੱਤਾ ਹੈਗਾ ਲਿਵਰ। ਉਹਨਾਂ ਦੀ ਵਾਈਫ ਦੀ ਏਜ ਸੀ ਅਰਾਊਂਡ 52, ਬਟ ਉਹ ਵੀ ਸਿਹਤਮੰਦ ਰਹੇ ਨੇ। ਬੇਸਿਕਲੀ ਇਹਦੇ ਵਿੱਚ ਕੀ ਹੁੰਦਾ ਕਿ ਲਿਵਰ ਟ੍ਰਾਂਸਪਲਾਂਟ ਦੇ ਬਾਅਦ ਜਿਹੜੀ ਟ੍ਰਾਂਸਪਲਾਂਟ ਟੀਮ ਹੈ, ਉਹਨਾਂ ਦੀ ਮੈਨੇਜਮੈਂਟ, ਗਾਈਡੈਂਸ ਔਰ ਸਹੀ ਟਾਈਮ ਤੇ ਸਹੀ ਮੈਡੀਕੇਸ਼ਨ ਦਾ ਯੂਜ਼ ਜੇ ਹੋਵੇ ਤੇ ਉਹ ਬੇਸਿਕਲੀ ਆਪਣੀ ਨਾਰਮਲ ਲਾਈਫ ਜਿਉਂਦੇ ਨੇ, ਉਹਦੇ ਬਾਅਦ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਨੂੰ।
ਜਦੋਂ ਲੀਵਰ ਡੈਮੇਜ ਹੋਣ ਲੱਗਦਾ, ਖਰਾਬ ਹੋਣ ਲੱਗਦਾ, ਕੀ ਸਿੰਪਟਮਸ ਨੇ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਵੀ ਮੇਰੇ ਲੀਵਰ 'ਚ ਪ੍ਰੋਬਲਮ ਆ ਰਹੀ?
ਸੋ ਜੇ ਕੋਈ ਵੀ ਪੇਸ਼ੈਂਟ ਨੂੰ ਸਿੰਪਟਮ ਆਣਗੇ, ਬੇਸਿਕਲੀ ਆਪਣੇ ਸੱਜੇ ਪਾਸੇ ਪੇਟ ਦੇ ਵਿੱਚ ਦਰਦ ਹੋਣਾ, ਭੁੱਖ ਨਾ ਲੱਗਣਾ, ਪੇਟ ਦੇ ਵਿੱਚ ਆਫਰਿਆਪਨ, ਭਾਰਾਪਨ ਰਹਿਣਾ ਔਰ ਖਾਣ ਦੇ ਬਾਅਦ ਬੜੀ ਬਦਹਜ਼ਮੀ ਜਿਹੀ ਰਹਿਣਾ, ਜਿਹਨੂੰ ਆਪਾਂ ਇਨਡਾਈਜੈਸ਼ਨ ਕਹਿੰਦੇ ਆ। ਕਈ ਵਾਰੀ ਅੱਖਾਂ ਦੇ ਵਿੱਚ ਪੀਲਾਪਨ ਆ ਜਾਂਦਾ ਹੈ, ਕਈ ਵਾਰੀ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ, ਪਿੰਡੇ ਦੇ ਵਿੱਚ ਧੱਬੇ ਲਾਲ ਰੰਗ ਦੇ ਬਣਨੇ ਸ਼ੁਰੂ ਹੋ ਜਾਂਦੇ ਹਨ। ਇਹ ਸਾਰੀ ਲਿਵਰ ਦੀ ਖਰਾਬੀ ਦੀ ਕੁਝ ਸ਼ੁਰੂਆਤੀ ਨਿਸ਼ਾਨੀਆਂ ਨੇ। ਬਟ ਜੇ ਐਸੇ ਕੋਈ ਵੀ ਸਿੰਪਟਮ ਆ ਰਹੇ ਨੇ ਤੇ ਪੇਸ਼ੈਂਟ ਨੂੰ ਸਿੰਪਲ ਇੱਕ ਰੂਟੀਨ ਬਲੱਡ ਹੈਲਥ ਪੈਨਲ, ਜਿਹਦੇ ਵਿੱਚ ਬੜੇ ਬੇਸਿਕ ਸਿੰਪਲ ਜਿਹੇ ਟੈਸਟ ਹੁੰਦੇ ਨੇ, ਅੱਜਕੱਲ੍ਹ ਆਮ ਬਹੁਤ ਸਾਰੀ ਲੈਬਸ ਨੇ ਜਿਹੜੀ ਇਹ ਪ੍ਰੋਵਾਈਡ ਕਰਦੀਆਂ ਨੇ, ਇੱਕ ਬੇਸਿਕ ਅਸੈਸਮੈਂਟ ਕਰਕੇ, ਇੱਕ ਅਲਟਰਾਸਾਊਂਡ ਕਰਕੇ ਜੇ ਇਹਨਾਂ ਦੇ ਵਿੱਚ ਕੋਈ ਵੀ ਖਰਾਬੀ ਆਉਂਦੀ ਹੈ ਤੇ ਇੱਕ ਅੱਛੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ। ਜੇ ਉੱਥੇ ਕੋਈ ਲਿਵਰ ਦੀ ਡਿਜ਼ੀਜ਼ ਪਕੜੀ ਜਾਂਦੀ ਹੈ, ਸ਼ੁਰੂਆਤੀ ਸਟੇਜ ਤੇ ਹੈ, ਤੇ ਉਹਦਾ ਹੱਲ ਬੜੇ ਅੱਛੇ ਤਰੀਕੇ ਨਾਲ ਕੀਤਾ ਜਾ ਸਕਦਾ ਹੈ।
ਕੀ ਕਹੋਗੇ ਸਰ ਲੋਕਾਂ ਨੂੰ, ਜਿਹੜੇ ਵਿਊਅਰਸ ਤੁਹਾਨੂੰ ਦੇਖ ਰਹੇ ਨੇ, ਆਪਣੀ ਸਿਹਤ ਲਈ ਉਹਨਾਂ ਨੂੰ?
ਸੋ ਬੇਸਿਕਲੀ ਮੈਂ ਉਹੀ ਇੱਕ ਮੈਸੇਜ ਦੇਣਾ ਚਾਹਾਂਗਾ, ਜਿਹੜਾ ਵਰਲਡ ਲਿਵਰ ਡੇ ਵੀ ਸੀਗਾ ਸਾਡਾ 19 ਅਪ੍ਰੈਲ ਨੂੰ, ਤੇ ਬੇਸਿਕਲੀ ਇਸ ਟਾਈਮ ਉਹਨਾਂ ਨੇ ਆਪਣਾ ਮੋਟੋ ਕੀ ਰੱਖਿਆ ਸੀ? The food is medicine. Basically ਜਿਹੜਾ ਸਾਡਾ ਆਹਾਰ ਹੈ, ਖਾਣਾ ਹੈ, ਇਹ ਇੱਕ ਦਵਾਈ ਦੀ ਤਰ੍ਹਾਂ ਹੈ। ਸੋ ਦਵਾਈ ਅਸੀਂ ਇਹਨੂੰ ਕਿਉਂ ਕਹਿੰਦੇ ਆ? ਕਿਉਂਕਿ ਜੋ ਆਪਣੇ ਸਰੀਰ ਦੇ ਵਿੱਚ ਅਸੀਂ ਪਾ ਰਹੇ ਹਾਂ, ਉਸੇ ਨੇ ਆਪਣੇ ਸਰੀਰ ਨੂੰ ਸੌਖਾ ਰੱਖਣਾ। ਜੇ ਅਸੀਂ ਆਪਣੇ ਸਰੀਰ ਦੇ ਵਿੱਚ ਅੱਛੇ ਤੱਤ ਨਹੀਂ ਪਾਵਾਂਗੇ, ਮਾੜੇ ਨਸ਼ੇ ਪਾਵਾਂਗੇ, ਚੰਗੀ ਖੁਰਾਕਾਂ ਨਹੀਂ ਪਾਵਾਂਗੇ, ਤੇ ਸਰੀਰ ਨੇ ਵੀ ਖਰਾਬ ਹੋਣਾ। ਜੇ ਆਪਾਂ ਖਾਣਾ ਅੱਛਾ ਖਾਈਏ, ਆਪਣੀ ਆਦਤਾਂ ਚੰਗੀਆਂ ਰੱਖੀਏ, ਨਸ਼ਿਆਂ ਤੋਂ ਬਚੀਏ, ਤੇ ਸਰੀਰ ਵੀ ਸੌਖਾ ਰਹੇਗਾ। ਸੋ ਬੇਸਿਕਲੀ ਫੂਡ ਨੂੰ ਮੈਡੀਸਿਨ ਦੀ ਤਰ੍ਹਾਂ ਲਓ, ਨਹੀਂ ਤਾਂ ਅੱਗੇ ਚੱਲ ਕੇ ਤੁਹਾਨੂੰ ਜਿਹੜੀ ਦਵਾਈ ਹੈ ਉਹ ਖਾਣੇ ਵਾਂਗ ਖਾਣੀ ਪਏਗੀ।